ਐਸ ਡੀ ਐਮ ਸਾਹਿਬ ਉਹ ਮੰਗ ਪੱਤਰ ਬਾਰੇ ਆਪਣਾ ਪ੍ਰਤੀਕਰਮ ਆ ਉਹ ਦੇਣਗੇ ਇੱਧਰ ਆਓ ਜੀ ਫੋਟੋ ਕਰਾ ਲਓ ਹੋ ਜੋ ਖੁੱਲੇ ਜੇ ਮੜੇ ਖੁੱਲੇ ਹੋ ਜੀ ਉਹਨੇ ਜੀ ਮੈਮੋਰੈਂਡਮ ਸੌਦੇ 80 ਜੀ ਸਾਹਿਬ ਪੰਜਾਬ ਦੇ あ <noise> ਚਲੋ ਧੰਨਵਾਦ ਜੀ ਐਸਡੀਐਮ ਸਾਹਿਬ ਨੇ ਆਪਣਾ ਮੰਗ ਪੱਤਰ ਜਿਹੜਾ ਉਹ ਲੈ ਕੇ ਵਿਸ਼ਵਾਸ ਦਿਵਾਇਆ ਹੈ ਵੀ ਗਵਰਨਰ ਤੇ ਰਾਸ਼ਟਰਪਤੀ ਨੂੰ ਇਹ ਭੇਜਿਆ ਜਾਊਗਾ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਜਿੰਦਾਬਾਦ ਬਹੁਤ ਬਿਨਾ ਕਿਸੇ ਦੇਰੀ ਦੇ ਮੈਂ ਸਾਥ